ਸ਼ੁਰੂ ਹੋ ਗਏ, ਕੁਝ ਕੰਪਲੀਟ ਵੀ ਹੋ ਗਏ। ਜਿਹੜੀਆਂ ਪੁਲ ਨਹਿਰਾਂ ਦੇ ਧੂੰਆਂਧਾਰ ਕੰਮ ਚੱਲ ਰਹੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਵੀ ਕੀ ਫੰਡ ਹੈ ਤੇ ਕਦੋਂ ਤੱਕ ਇਹ ਕੰਪਲੀਟ ਕੰਪਲੀਟ ਹੋ ਜਾਏਗਾ ਕੰਮ?
ਦੇਖੋ, ਅ, ਫਰੀਦਕੋਟ ਦੇ ਨਾਲ ਜਿਹੜੀਆਂ ਨਹਿਰਾਂ ਲੰਘਦੀਆਂ, ਇਹ ਜਦੋਂ ਤੋਂ ਨਹਿਰਾਂ ਬਣੀਆਂ ਉਦੋਂ ਤੋਂ ਹੀ ਪੁਲ ਬਣੇ ਹੋਏ।
ਜੀ।
ਤਾਂ ਇਸ ਨੂੰ ਲੈ ਕੇ ਜਿਹੜਾ ਕਾਫੀ ਆਵਾਜਾਈ ਦੇ ਵਿੱਚ ਵਿਘਨ ਪੈਂਦਾ ਸੀਗਾ। ਜਿਹੜਾ ਇਹ ਪੁਲ ਆ ਪਹਿਲਾਂ ਪੰਦਰਾਂ ਫੁੱਟ ਸੀਗਾ ਤੇ ਹੁਣ ਇਹਨੂੰ ਸਾਢੇ ਸੱਤ ਮੀਟਰ ਅਸੀਂ ਅ, ਕਰ ਰਹੇ ਹਾਂ। ਤਾਂ ਇਹਨੂੰ ਜਿਹੜਾ ਹੈਗਾ, ਜਿਹੜਾ ਟਾਈਮ ਹੈ ਇਹਦਾ ਉਹ ਹੈਗਾ ਦਸ ਮਹੀਨੇ ਦਾ, ਪਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਛੇ ਮਹੀਨੇ ਦੇ ਵਿੱਚ ਇਹਨੂੰ ਸ਼ੁਰੂ ਕਰ ਜਿਹੜਾ ਹੈਗਾ ਕੰਪਲੀਟ ਕਰਕੇ ਇੱਥੋਂ ਦੀ ਆਵਾਜਾਈ ਲੰਘਾ ਦਿਆਂਗੇ। ਤੁਸੀਂ ਦੇਖਿਆ ਕੰਮ ਪੂਰੀ ਜਿਹੜਾ ਹੈਗਾ ਤਸੱਲੀ ਨਾਲ ਚੱਲ ਰਿਹਾ।
ਜੰਗੀ ਪੱਧਰ ਤੇ ਕੰਮ ਚੱਲ ਰਿਹਾ ਜੀ।
ਤੇ ਦੂਜਾ ਹੈਗਾ ਜਿਹੜਾ ਇਸ ਤੋਂ ਬਾਅਦ ਅਸੀਂ ਕੋਟਕਪੂਰੇ ਵਾਲਾ ਪੁਲ ਸ਼ੁਰੂ ਕਰਨਾ ਹੈ ਤੇ ਫਿਰ ਤਲਵੰਡੀ ਵਾਲਾ, ਕਿਉਂਕਿ ਸ਼ਹਿਰ ਦੀ ਆਵਾਜਾਈ ਵੀ ਸਾਰੀ ਇਸ ਪਾਸੇ ਦੀ ਬਾਹਰ ਨਿਕਲਦੀ ਹੈ, ਤਾਂ ਉਹਨੂੰ ਡਿਵਾਈਡ ਕਰਨ ਵਾਸਤੇ ਅਸੀਂ ਇਹ ਪੁਲ ਬਣਾ ਰਹੇ ਹਾਂ। ਛੇ ਮਹੀਨੇ ਦੇ ਅੰਦਰ ਅੰਦਰ ਅਸੀਂ ਜਿੰਨਾ ਵੀ ਸ਼ਹਿਰ ਇਹਨਾਂ ਨੇ ਪੱਟਿਆ ਸੀਗਾ ਉਹ ਸਾਰੇ ਦਾ ਸਾਰਾ ਅਸੀਂ ਕੰਪਲੀਟ ਕਰ ਦਿਆਂਗੇ।
ਆਸ ਕਰੀਏ ਕਿਹੜਾ ਵੀਹ ਸੌ ਚੌਵੀ ਚੜਿਆ, ਇਹਦੇ ਲਈ ਪੂਰਾ ਵਿਕਾਸ ਹੋਵੇਗਾ ਸ਼ਹਿਰ ਫਰੀਦਕੋਟ।
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਅ, ਦੇਖੋ, ਸਾਡਾ ਤਾਂ ਇਹ ਇੱਕ ਅ, ਧਰਮ ਕਹਿ ਲਓ ਜਾਂ ਸਾਡੀ ਡਿਊਟੀ ਕਹਿ ਲਓ, ਅਸੀਂ ਕੰਮ ਕਰਨਾ। ਮੈਂ ਤਾਂ ਹੁਣ ਅ, ਤੁਸੀਂ ਦੇਖਿਆ ਹੋਣਾ ਕਦੇ ਮੈਂ ਮੀਡੀਆ 'ਚ ਵੀ ਨਹੀਂ ਆਇਆ। ਮੈਂ ਇਹਨਾਂ ਨੂੰ ਕਿਹਾ ਵੀ ਯਾਰ ਹੁਣ ਆਪਣੇ ਕੰਮ ਬੋਲਣਗੇ। ਜਦੋਂ ਆਪਾਂ ਆਪੋਜੀਸ਼ਨ ਸੀ ਉਦੋਂ ਆਪਾਂ ਸਰਕਾਰ ਦੇ ਖਿਲਾਫ ਬੋਲਦੇ ਸੀ, ਪਰ ਹੁਣ ਜਿਹੜੇ ਪੰਜ ਸਾਲ ਆ ਉਹ ਕੰਮ ਬੋਲਣਗੇ। ਇਹ ਔਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਹੁਣ ਅਸੀਂ ਨਹੀਂ ਬੋਲਾਂਗੇ, ਹੁਣ ਸਾਡੇ ਕੰਮ ਬੋਲਣਗੇ।
ਠੀਕ ਹੈ ਜੀ, ਇਹ ਸਾਡੇ ਹਲਕਾ ਐਮ ਐਲ ਏ ਗੁਰਦਿੱਤ ਸਿੰਘ ਸੇਖੋ ਨੇ, ਜਿਨ੍ਹਾਂ ਨੇ ਕਿਹਾ ਕਿ ਹੁਣ ਅਸੀਂ ਨਹੀਂ ਬੋਲਾਂਗੇ, ਸਾਡੇ ਕੰਮ ਬੋਲਣਗੇ। ਤੁਸੀਂ ਦੇਖਦੇ ਰਹੋ Khabran Faridkot Dian. ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।